ਆਇਆ ਕਰੋ ਇਹ ਸੌਫਟ ਕੈਰੀ ਕਰੀਏ ਤੇ ਪ੍ਰੋਜੈਕਟ ਚੱਲਦੀ ਹੈ ਨਹੀਂ ਹੋ ਰਹੀ ਹੈ ਬਸ ਸੇਫਟੀ ਇੱਥੇ ਬੰਦੇ ਨਹੀਂ ਜੇ ਕੋਈ ਇੱਕ ਤਾਂ ਫਿਰ ਆ ਪਤਾ ਉਹਦਾ ਪਾਰਟੀਆਂ ਦਾ ਇਹਨਾਂ ਨੂੰ ਪਾਰਟੀਆਂ ਦੇ ਇੱਥੇ ਦਰਖਾਸਤ ਲਈ ਬੁਲਾਇਆ ਇਹ ਦਰਖਾਸਤ ਦੇ ਸੰਬੰਧ ਵਿੱਚ ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ ਉਹ ਗੁਜਰਾ ਆਪਣਾ ਸੁਫਾਈ ਹੋਣ ਲੱਗਿਆ ਪੰਜ ਵਜੇ ਛਡਾਉਣ ਲੱਗਾ ਤਾਂ ਉਹਨੇ ਮੇਰੇ ਉਹਨੇ ਮੈਚ ਛਡਾਉਣ ਲਗਾ ਤੇ ਇਹ ਅਗਿਆਗੀ ਇਹ ਇਹਦੇ ਤਫਖ ਦੇ ਵੱਜ ਗਿਆ ਉਹ ਕਿਤੇ ਜਾਨਵਰ ਕਿ ਮਾਰੀ ਇਹਨਾਂ ਨੇ ਚਪੇੜ ਮੇਰੇ ਮਾਰੀ ਸੀ ਅਸੀਂ ਅਸੀਂ ਜਾਣ ਬੂਝ ਕੇ ਚਪੇੜ ਮਾਰੀ ਇਹਨਾਂ ਸ਼੍ਰੀਮਾਨ ਜੀ ਜਾਨ ਬੂਝ ਕੇ ਚਪੇੜ ਮਾਰੀ ਆ ਕੈਮਰੇ ਦੀ ਵੀਡੀਓ ਸਾਰੇ ਸਾਹਮਣੇ ਇਹਨਾਂ ਨੇ ਮੇਰੇ ਚਪੇੜ ਮਾਰੀ ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ ਕਿਹੜਾ ਨਿਸ਼ਾਨੇ ਤੇ ਪਾਜੀ ਮੇਰੀ ਗੱਲ ਸੁਣੋ ਜੇ ਮੈਂ ਝੂਠ ਬੋਲਦੀ ਆ ਨਾ ਕੈਮਰੇ ਦੀ ਵੀਡੀਓਜ਼ ਹੈਗੀਆਂ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ ਮੇਰਾ ਨਾਮ ਮੋਨ ਤੇ ਭਾਜੀ ਕੀ ਮਸਲਾ ਹੋਇਆ ਜੀ ਮਸਲਾ ਭਾਜੀ ਹੋਇਆ ਸਾਡਾ ਕਿਸੇ ਨੇ ਪੈਸੇ ਦਾ ਲੈਣ ਦੇਣ ਸੀ ਅਸੀਂ ਉਹਨਾਂ ਕੋਲ ਸਮਾਨ ਲਿਆ ਸੀ ਉਹ ਉਹਨਾਂ ਨੇ ਸਾਡੀ ਦੁਕਾਨ ਦੇ ਆ ਕੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਦ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 250 ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਤੇ ਮੇਰੇ ਹਸਬੰਦ ਨੂੰ ਅੰਦਰ ਕਰਨ ਲੱਗੇ ਸੀ ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ ਹੂੰ ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦਨਾਂ ਚਪੇੜ ਮਾਰੀ ਤਾਂ ਸਾਰੇ ਜਣੇ ਕਹਿੰਦੇ ਕੋਈ ਨਹੀਂ ਤੁਸੀਂ ਸਮਝਾ ਦੰਨੇ ਆ ਗਲਤੀ ਹੋ ਗਈ ਇਹਨਾਂ ਕੋ ਗਲਤੀ ਹੋ ਗਈ ਅਸੀਂ ਇੱਥੇ ਆ ਕੇ ਨਹੀਂ ਤੁਹਾਡੇ ਮੂਹਰੇ ਕਿੰਨੇ ਮਾਰੀ ਚਪੇੜ ਕਿੰਨੇ ਮਾਰੀ ਕੀ ਹੋ ਰਿਹਾ ਸੀ ਦੋ ਰਾਜੀਨਾਮਾ ਹੋ ਰਹੀ ਸੀ ਰਾਜੀਨਾਮਾ ਹੋ ਰਹੀ ਸੀ ਰਿਪੋਰਟ ਲਿਖ ਰਹੀ ਸੀ ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ ਤੁਸੀਂ ਇੱਥੇ ਜਾਓ ਮੈਂ ਕਿਹਾ ਕਿਉਂ ਇੱਥੇ ਰੱਖਣਾ ਸਾਨੂੰ ਜਾਣ ਦੋ ਤੇ ਕੀ ਕਹਿੰਦੇ ਨਹੀਂ ਜਾਣ ਦੇਣਾ ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ ਕਿੰਨੇ ਮਾਰੀ ਰਜਿੰਦਰ ਕੁਮਾਰ ਕੀ ਵਸੇ ਐਸਆਈ ਐਸਆਈ ਹਾਂ ਅਸਰ ਜੀ ਤਾਂ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਚ ਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕੰਨਾਂ ਇਹਨਾਂ ਤੇ ਆ ਪਰਚਾ ਠੋਕੋ ਤੇ ਇਹਨਾਂ ਤੇ ਆ ਪਰਚਾ ਠੋਕੋ ਜਦੋਂ ਰਾਈ ਨਵਾਂ ਆ ਰਿਹਾ ਸੀ ਕੋਈ ਮਹਿਲਾ ਪੁਲਿਸ ਤੁਹਾਡੇ ਲੱਗੇ ਹੈਗੀ ਨਹੀਂ ਨਹੀਂ ਕੋਈ ਮਹਿਲਾ ਪੁਲਿਸ ਲੱਗੇ ਨਹੀਂ ਹੈਗੀ ਸੀ ਅਗਰ ਲੇਡੀਜ਼ ਪੁਲਿਸ ਜੀ ਮੇਰੀ ਗਲਤੀ ਸੀ ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦਿਨ ਵੀ ਮਚਾਰ ਖਾ ਲੈਣੀ ਸੀ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਤੁਹਾਨੂੰ ਅੰਦਰ ਕਰ ਦਣਾ ਵਾ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ ਹਾਂਜੀ ਭਾਜੀ ਲੋਕ ਤਾਂ ਥਾਣੇ ਦੇ ਵਿੱਚ ਵੀ ਸ